ਬੋਲਦੇ ਹਨ, 2 ਵਜੇ ਤੱਕ ਵੀ ਕਿਸਾਨ ਆਗੂਆਂ ਨੂੰ, ਪ੍ਰਧਾਨਾਂ ਨੂੰ ਚੱਕਿਆ ਗਿਆ ਹੈ। ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਜੋ ਵਿੱਢੀ ਗਈ ਹੈ ਪ੍ਰਸ਼ਾਸਨ ਵੱਲੋਂ ਸਹੀ ਹੈ? ਤੇ ਤੁਹਾਡਾ ਅਗਲਾ ਨੈਕਸਟ ਟਾਰਗੇਟ ਕੀ ਹੋਊਗਾ ਜੇਕਰ ਚੰਡੀਗੜ੍ਹ 'ਚ ਇਕੱਠ ਕਿੰਨਾ ਕੁ ਹੋ ਸਕਦਾ ਹੈ?
ਦੇਖੋ, ਇੱਕ ਲੋਕ ਸੇਵਾ, ਇੱਕ ਕਿਸਾਨ ਨੂੰ ਕਹਿੰਦੇ ਵੀ ਅੰਨਦਾਤਾ ਕਹਿੰਦੇ ਨੇ, ਉਹਨਾਂ ਕਿਸਾਨ ਅੰਨਦਾਤੇ ਨੂੰ ਰਾਤ ਨੂੰ 10-11 ਵਜੇ ਤੋਂ ਲੈ ਕੇ ਸਵੇਰ ਤੱਕ ਜਿਹੜਾ ਅੱਜ ਦਿਨੇ ਵੀ ਹੈਗਾ, ਇਹ ਹੁੰਦਾ ਰਿਹਾ। ਸਰਕਾਰਾਂ ਦਾ ਜੋ ਸਿਸਟਮ ਹੈਗਾ ਬਹੁਤ ਮਾੜਾ ਹੈਗਾ। ਇੱਕ ਪਾਸੇ ਅੰਨਦਾਤਾ, ਇੱਕ ਪਾਸੇ ਇਹਨੂੰ ਅੰਨਦਾਤਾ ਕਿਹਾ ਜਾਂਦਾ, ਲੋਕਾਂ ਦਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈਗਾ। ਦੂਜੇ ਪਾਸੇ ਇਹ ਲੋਕਾਂ ਵਾਸਤੇ ਜੋ ਅਸੀਂ ਮੰਗ ਕਰ ਰਹੇ ਜਾਂ ਜੋ ਖੇਤੀ ਵਾਸਤੇ ਕਰ ਰਹੇ ਹੋ, ਅਸੀਂ ਜ਼ਿਮੀਂਦਾਰ ਨੇ ਘਰੇ ਤਾਂ ਨਹੀਂ ਰੱਖਣਾ। ਜੇ ਕੋਈ ਬੈਨੀਫਿਟ ਹੁੰਦਾ ਤਾਂ ਲੋਕਾਂ ਦੇ ਵਿੱਚ ਹੀ ਜਾਣਾ ਸਾਰਾ ਹੈ। ਸੋ ਇਹਦੇ ਨਾਲ ਬਾਜ਼ਾਰ ਚੱਲਦਾ, ਮੈਂ ਕਿਸਾਨੀ ਮਰਦੀ ਆ ਤਾਂ ਸਾਰਾ ਦੇਸ਼ ਮਰਦਾ ਹੈ, ਕਿਉਂਕਿ ਕਿਸਾਨੀ ਦੇ ਸਿਰ ਤੇ ਸਾਡਾ ਦੇਸ਼ ਚੱਲ ਰਿਹਾ ਹੈਗਾ। ਸੋ ਰਵੱਈਏ ਜਿਹੜਾ ਜੋ ਦੇਖ ਰਿਹਾ ਮੀਡੀਆ ਨੂੰ ਵੀ ਪਤਾ, ਤੁਸੀਂ ਦੇਖਦੇ ਹੋ ਜੋ ਕਿਸਾਨ ਰਵੱਈਆ ਰਿਹਾ ਕੱਲ੍ਹ ਦਾ। ਕਦੇ ਅੱਜ ਤੱਕ ਮੈਂ ਤਾਂ ਠੀਕ ਹੈ ਵੀ ਸਰਕਾਰਾਂ ਅੱਗੇ ਮਾੜੀਆਂ ਕਰਕੇ ਸਰਕਾਰਾਂ ਬਦਲੀਆਂ ਤਾਂ ਲੋਕਾਂ ਨੇ ਬਦਲਾਅ ਲਿਆਂਦਾ ਸੀ। 92 ਇਹਨਾਂ ਦੇ ਐਮਐਲਏ ਜਿਹੜੇ ਜਿਤਾ ਕੇ ਇਹ ਲਿਆਂਦਾ ਸੀਗਾ ਵੀ ਇਹ ਸੋਚੂਗਾ ਕੋਈ, ਤਾਂ ਕਦੇ ਮੈਂ ਤਾਂ ਇਹੋ ਜਿਹਾ ਰਵੱਈਆ ਕਦੇ ਨਹੀਂ ਦੇਖਿਆ ਵੀ ਮੁੱਖ ਮੰਤਰੀ ਜਿਹੜਾ ਹੈਗਾ, ਸਾਰੇ ਦੇਸ਼ ਦੀਆਂ, ਪੰਜਾਬ ਦੀਆਂ ਜਥੇਬੰਦੀਆਂ 32-35 ਜਥੇਬੰਦੀਆਂ ਬੈਠੀਆਂ ਹੋਣ ਤਾਂ ਮੀਟਿੰਗ ਛੱਡ ਕੇ ਮੁੱਖ ਮੰਤਰੀ ਭੱਜ ਜਾਵੇ। ਇਹ ਕੋਈ ਵਧੀਆ ਗੱਲ ਤਾਂ ਲੱਗੀ ਨਹੀਂ, ਕੋਈ ਸਿਸਟਮ ਵਾਲੀ ਗੱਲ ਤਾਂ ਕੋਈ ਲੱਗੀ ਨਹੀਂ ਹੈ। ਤੇ ਬਾਕੀ ਨੂੰ ਸੋਚ ਹੈ।
ਸਰ, ਪ੍ਰਧਾਨ ਜੀ ਦੱਸਿਆ ਜਦੋਂ ਅਰੈਸਟ ਕੀਤਾ ਗਿਆ, ਕੋਈ ਵੀ ਗੱਲ ਤੁਹਾਡੇ ਐਂਗਲ 'ਚ ਆਈ ਹੈ, ਦੱਸਿਆ?
ਨਹੀਂ, ਦੇਖੋ, ਮੈਂ ਤਾਂ ਆਇਆ ਸੀ, ਮੈਂ ਤਾਂ ਜਦ ਆਇਆ ਦਿੱਲੀ ਤੋਂ ਆ ਰਿਹਾ, ਉੱਥੇ ਚੰਡੀਗੜ੍ਹ ਤੋਂ ਹੀ ਆ ਰਿਹਾ ਸੀ 11, 11:15 ਵਜੇ ਤੋਂ ਬਾਹਰ 'ਚ ਹੀ ਖੜਾ ਜਦ ਫੋਰਸ ਆ ਗਈ। ਮੈਂ ਤਾਂ ਆ ਕੇ ਖੜਾ ਸੀ ਬਾਹਰ ਵੀ, ਅੰਦਰ ਵੀ ਨਹੀਂ ਵੜਿਆ ਸੀ, ਜਦ ਫੋਰਸ ਆ ਗਈ ਉਦੋਂ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਤੁਹਾਡਾ ਨੈਕਸਟ ਟਾਰਗੇਟ ਕੀ ਹੋਊਗਾ ਸਰ?
ਦੇਖੋ, ਨੈਕਸਟ ਟਾਰਗੇਟ ਤਾਂ ਫੇਰ ਹੈ ਨਾ, ਜਦ ਅਸੀਂ ਹੁਣ ਇਸ ਤਰ੍ਹਾਂ ਸਾਨੂੰ ਇਹ ਤਾਂ ਉੱਥੇ ਵੀ ਡਿਟੇਨ ਹੀ ਹੈ ਘਰ 'ਚ ਵੀ, ਜਦ ਸਾਨੂੰ ਛੁੱਟੀ ਮਿਲੂ ਕਰੂਗੀ, ਫਿਰ ਸਾਡੀ ਐਸਕੇਐਮ ਦੀ ਕੋਈ ਮੀਟਿੰਗ ਹੋਊਗੀ, ਮੀਟਿੰਗ ਕਰਕੇ ਵੱਡਾ ਕੋਈ ਅਸੀਂ ਸਿਸਟਮ ਉਹਦਾ ਚਲਾਵਾਂਗੇ, ਕੀ ਬਣ ਰਿਹਾ ਅੱਗੇ, ਕੀ ਬਣਦਾ ਹੈ।
ਤੁਸੀਂ ਆਮ ਲੋਕਾਂ ਨੂੰ ਜੋ ਤੁਹਾਡੇ ਨਾਲ ਸਪੋਰਟ ਤੇ ਜਿਹੜੇ ਕਿਸਾਨ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਧੰਨਵਾਦ ਆ ਲੋਕਾਂ ਦੇ, ਜਿਹੜੇ ਅਸੀਂ ਲੀਡਰ, ਕੋਈ ਵੀ ਲੀਡਰ ਹੁੰਦਾ ਉਹ ਲੋਕਾਂ ਦੇ ਸਿਰ ਤੇ ਆ ਨਾ, ਆਪਦੀ ਜੋ ਸੰਸਥਾ ਹੈਗੀ ਜਾਂ ਲੋਕ, ਆਮ ਲੋਕ ਹੈਗੇ, ਉਹਨਾਂ ਦੇ ਸਿਰ ਤੇ ਚੱਲਦੀ ਹੈ। ਇਕੱਲਾ ਕੌਣ ਹੁੰਦਾ ਹੈ? ਇਹ ਤਾਂ ਇੱਕ ਅਹੁਦਾ ਦਿੱਤਾ ਹੁੰਦਾ ਹੈ ਜਿਹੜਾ ਲੋਕਾਂ ਦੇ ਸਿਰ ਤੇ, ਲੋਕਾਂ 'ਚ ਇਲੈਕਸ਼ਨ ਸਾਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਗਿਆ, ਗਲਤ ਗਿਆ ਸਰਕਾਰ ਦੇ ਖਿਲਾਫ ਵੀ ਇਹ ਸਰਕਾਰ ਗਲਤ ਕਰ ਰਹੀ ਹੈ। ਸੁਰੱਖਿਆ ਇਲੈਕਸ਼ਨ ਆ ਲੋਕਾਂ ਦਾ।
ਸਾਡੇ ਨਾਲ ਬਿੰਦਰ ਪ੍ਰਧਾਨ ਜੀ ਗੋਲੇਵਾਲ, ਦੇਖੋ, ਉਹਨਾਂ ਨੇ ਦੱਸਿਆ ਹੈ ਕਿ ਸਾਨੂੰ ਰਾਤ ਦੇ ਸਮੇਂ ਅਰੈਸਟ ਕਰ ਲਿਆ ਗਿਆ, ਸੁਬਹ ਦੇ ਸਮੇਂ ਉਹਨਾਂ ਨੂੰ ਰਿਹਾਇ ਦਾ ਬਕਾਇਦਾ ਹਿਰਾਸਤ ਵਿੱਚ ਰਿਹਾਅ ਕੀਤਾ ਗਿਆ। ਅੱਗੇ ਜੋ ਵੀ ਰਿਜ਼ਲਟ ਆਉਂਦੇ ਹਨ, ਉਹ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਥਰੂ ਦੱਸਦੇ ਰਹਾਂਗੇ। ਫ਼ਰੀਦਕੋਟ ਤੋਂ JK9 channel ਲਈ ਸ਼ਰਨਜੀਤ।